ਸੋ ਕਹੋ ਤਲ ਗੁਰ ਸੇਵੀਆ ਅਹਨਿਸ ਸਾਜ ਸੁਭਾਏ ਦਰਸਨਾ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਫਤ ਖੰ ਸੰਦੀ ਨੂਰੇ ਅਰਸਾ ਹਉ ਕੁਰਸਾ ਹਉ ਝਟੀਐ ਤੋਦੋ ਡਠੇ ਸਚ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸਚਾ ਪਾਤਿਸਾ ਸਿਰ ਸਾਹ ਦਾ जिस पास बठ सोहिया सब नादा सजन सच्चा पात सहो सिर जिस पास ॿहठ आ सोह सभ नादा ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਨੂ ਕੰ ਮਹੱਲਤੀ ਜੰ ਜਨ ਕਾ ਸਤ ਗੁਰ ਪੇਟਿਆ ਸੇ ਕੀਰਤ ਸਦਾ ਕਮਾਹੇ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾ ਸਤ ਗੁਰ ਪੇਟਿਆ ਸੇਹ ਹਰ ਕੀਰਤ ਸਦਾ ਕਮਾਹੇ ਅਚੰਤ ਹਰ ਨਾਮ ਤਨ ਕੈ ਮਨ ਵਸਿਆ ਸੱਚ ਸਬਦ ਸਮਾਹੀ ਕੋਲਾ ਉਧਾਰ ਹੈ ਆਪਣਾ ਮੋਖ ਪਦਵੀ ਆਪੇ ਪਾ ਤਨ ਕਉ ਸੰਤੁਸ਼ਟ ਪਾਇਆ ਜੋ ਗੁਰ ਚਰਨੀ ਜਨ ਪਾਇ ਜਨ ਲਾਲਕ ਹਰਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹੱਲਾ ਤਜਾ ਹਉਮੈ ਅੰਦਰ ਖੜਕ ਹੈ ਖੜਕੇ ਖੜਕ ਵੇਹਾ ਹੋਮ ਵਡਾ ਰੋਗ ਹੈ ਮਾਰ ਜੰਮ ਆਵਾਜਾ ਜਨਕ ਪੂਰ ਬਲਖਿਆ ਤੇਰਾ ਸਤ ਗੁਰ ਮਿਲਿਆ ਪ੍ਰਭ ਆਈ ਨਾਨਕ ਗੁਰ ਪਰਸਾਦੀ ਉਬਾਰੇ ਹਉ ਮੈਂ ਸਬਦ ਜਲਾਇ ਪਾਉੜੇ ਹਾਰੇ ਨਾ ਮਹਾਰਾ ਪ੍ਰਭ ਅਬ ਗਤ ਅਗੋਚਰ ਸੇ ਪੁਰਖ ਵਿਦਾਤਾ ਹਰ ਨਾਮ ਹਮ ਸਰੇਵ ਹਰ ਨਾਮ ਹਮ ਪੂਜਹ ਹਰ ਨਾਮੇ ਹੀ ਮਨ ਰਤਾ ਹਰ ਨਾਮ ਜਿਵੜ ਕੋਈ ਆਵਰਨਾ ਸੁਜਾ ਹਰ ਨਾਮ ਅੰਤ ਛਡਾਤਾ ਹਰ ਨਾਮ ਦੀਆ ਗੁਰ ਪਰ ਉਪਕਾਰ ਨਾਨਕ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰੇ ਜਿੱਤ ਮਿਲਿਆ ਹਾਰ ਨਾਮ ਮੈਂ ਜਾਂਤਾ ਹਾਰ ਨਾਮ ਦਿਆ ਆਪਣੇ ਕਾ ਸਦਾ ਨਮਸਕਾਰ ਜੇ ਤੁਮ ਮਿਲਿਆ ਹਾਰ ਨਾਮ ਮੈਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਜੇਨ ਕਾ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾਹਿ ਰਾਗ ਵਡਹਾਂਸ ਦੀ ਪਾਉੜੀ 16ਵੀਂ ਸਲੋਕਾ ਨਾਲ